ਜਿਨ੍ਹਾਂ ਨੂੰ ਗੋਲਡ ਰਿੰਗ ਪਾਈ ਸੀ। ਡਾਕਟਰ ਸਾਹਿਬ ਜੀ, ਸਾਈਂ ਬਾਬਾ ਜੀਵਨ ਸ਼ਾਹ ਦੇ ਦਰਬਾਰ ਦੇ ਉੱਤੇ ਤੁਹਾਨੂੰ ਗੋਲਡ ਰਿੰਗ ਪਾਈ ਸੀ।
ਸਿੰਘਾਂ ਸ਼ਹੀਦਾਂ ਡੱਲੇਵਾਲ ਦੀ ਟੀਮ 11 ਤੇ ਕੇਛੀ ਕਟਵਾਰਾ ਕਬੱਡੀ ਕਲੱਬ ਹਰਖੋਵਾਲ। ਸੋ ਦੋਨੇ ਟੀਮਾਂ ਦੇ ਵਿੱਚ ਵੱਡਾ ਨਾਮ ਆ, ਸਿਆਸਤ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਆ। ਪ੍ਰਧਾਨ ਸਾਹਿਬ ਮਨਦੀਪ ਸਿੰਘ ਮਿੰਟੂ, ਜੱਜ ਵੀਰਪਾਲ ਵੀਰੂ, ਸ਼ਾਮ ਸਿੰਘ ਜੀ, ਨਾਲ ਜਿਹੜੇ ਵੀ ਸਮੂਹ ਪ੍ਰਬੰਧਕ ਆ, ਨਾਲ ਜਿਹੜੇ ਵੀ ਸੰਮਤੀ ਮੈਂਬਰ ਸਾਹਿਬ, ਨਾਲ ਮੈਡਮ ਮਨਜੀਤ ਕੌਰ ਜੀ, ਨਾਲ ਜਿੰਨੇ ਵੀ ਰਿਸਪੈਕਟਡ ਸ਼ਖਸੀਅਤਾਂ ਦੇ ਨਾਂ ਨਾਲ ਇਲਾਕਾ ਜਾਣਦਾ ਅਮਰੀਕਾ 'ਚ ਮਹਿੰਦਰ ਸਿੰਘ ਜੀ ਦਾ ਸੁਪੁੱਤਰ ਰਾਜੀਵ ਜੀਵਾ USA, ਜਿਹਨਾਂ ਵੱਲੋਂ ਸੈਕੰਡ ਪ੍ਰਾਈਜ਼ 31,000। ਜੀ, ਉਹਨਾਂ ਦਾ ਵੀ ਬਹੁਤ ਵੱਡਾ ਨਾਮ ਆ। ਹੁਣ ਮੈਂ ਮਾਈਕ ਡਾਕਟਰ ਰਾਜਕੁਮਾਰ ਜੀ ਨੂੰ, ਸੋ ਉਹਨਾਂ ਦੇ ਆਪਾਂ ਵਿਚਾਰ।
ਧੂਮ-ਧਾਮ ਦੇ ਨਾਲ ਸਾਡੇ ਨੌਜਵਾਨ ਸਾਥੀਆਂ ਵੱਲੋਂ, ਸਾਡੇ ਪ੍ਰਧਾਨ ਜੀ ਮਾਣਕ ਸਾਹਿਬ, ਮਿੰਟੂ ਭਾਜੀ, ਰਣਜੀਤ ਜੀ, ਗੌਰਵ ਜੀ ਤੇ ਮੇਰੇ ਅਤੀ ਸਤਿਕਾਰਯੋਗ ਮੇਰੇ ਛੋਟੇ ਵੀਰ, ਜਿਹੜੇ ਕਿ ਬਹੁਤ ਸਾਲਾਂ ਤੋਂ ਦਾਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਮੇਰੇ ਛੋਟੇ ਵੀਰ ਸਰਦਾਰ ਗੁਰਜੀਤ ਸਿੰਘ ਜੀਤਾ ਜੀ, ਜਿਨ੍ਹਾਂ ਦਾ ਇਸ ਟੂਰਨਾਮੈਂਟ ਦੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਹੈ, ਬਹੁਤ ਵੱਡਾ ਨਾਮ ਹੈ।
ਬੇਨਤੀ ਆ ਰਾਣਾ ਢੰਡ ਜੀ, ਟੀਮ ਸਾਰੀ ਲੈ ਕੇ ਆਓ, ਤਸਵੀਰ ਕਰਾਉਣੀ ਆ ਆਪਾਂ। ਖਿਡਾਰੀਆਂ ਨੂੰ ਬੇਨਤੀ ਆ, ਆਓ ਮੇਰਾ ਵੀਰ, ਖਿਡਾਰੀਆਂ ਨੂੰ ਬੇਨਤੀ ਕੋਚ ਸਾਹਿਬ। ਇਹ ਮੋਨਾ ਕਲਾਂ ਦੇ ਵਿੱਚ ਜਿਹੜਾ ਉਹ ਦਸ਼ਮੇਸ਼ ਸਪੋਰਟਸ ਕਲੱਬ ਮੋਨਾ ਕਲਾਂ ਵੱਲੋਂ ਸਾਲਾਨਾ ਜਿਹੜਾ ਉਹ ਫੁੱਟਬਾਲ ਤੇ ਕਬੱਡੀ ਟੂਰਨਾਮੈਂਟ ਨਾਲ ਰੱਸਾਕੱਸੀ ਦੇ ਮੁਕਾਬਲੇ ਵੀ ਕਰਵਾਏ। ਮਹਿੰਗੇ ਮਹਿੰਗੇ ਬਲਦ ਰੱਖਦੇ ਆ ਇਸ ਇਲਾਕੇ ਦੇ ਲੋਕ, ਬਲਦ ਬੈਲ ਗੱਡੀਆਂ ਦੀਆਂ ਦੌੜਾਂ ਵੀ ਕਰਵਾਈਆਂ ਜਾਂਦੀਆਂ ਇਸ ਇਲਾਕੇ 'ਚ। ਇੱਧਰ ਡਾਕਟਰ ਰਾਜਕੁਮਾਰ ਜੀ, ਸੋ ਮੇਰੇ ਵੀਰੋ ਆਪ ਦੇਖ ਲਓ। ਲਓ ਟੀਮ ਇੱਕ ਪਾਸੇ ਮੋਰਾਂ ਵਾਲੀ ਦੀ ਟੀਮ ਆ ਤੇ ਦੂਜੇ ਪਾਸੇ ਗੱਲਾਂ ਵੱਡੇ ਪੱਧਰ ਤੇ ਬਾਬਾ ਪਾਲਾ ਸਿੰਘ ਕਬੱਡੀ ਕਲੱਬ ਘੁਮਾਣ। ਲਓ ਦੋਨੇ ਟੀਮਾਂ ਜਿਹੜੀਆਂ ਉਹ ਟੌਪ ਦੀਆਂ। ਬੇਨਤੀ ਆ ਜੀ ਖਿਡਾਰੀਆਂ ਨੂੰ, ਆਈਏ ਆਪਾਂ ਕਿ ਤਸਵੀਰ ਕਰਾਈ ਜਾਣੀ ਆ ਦੋਨੇ ਟੀਮਾਂ।
ਤੇ ਨਿਆਣੇ ਮੋਟੂ ਪਤਲੂ ਦੇਖਦੇ ਆ।
ਲੈ ਪਹਿਲੀ ਕਬੱਡੀ ਇਸ ਸਮੇਂ ਸੈਦੋਵਾਲ ਦੇ ਵੱਲੋਂ, ਇਹ ਕਹਿੰਦੇ ਆ ਮੁੰਡਾ ਤਲਵੰਡੀ ਚੌਧਰੀਆਂ ਵਾਲੇ ਮੁੰਨੇ ਨੇ ਪਹਿਲੀ ਕਬੱਡੀ ਪਾਈ ਆ ਵੀ ਕਹਿੰਦੇ ਤਲਵੰਡੀ ਚੌਧਰੀਆਂ ਦੇ ਇਲਾਕੇ ਦਾ, ਇਹਦਾ ਦੇਸਰਾ ਪਿੰਡ ਹੈ ਯਾਮੇ ਦਾ, ਉਹ ਇੱਕੋ ਇਲਾਕੇ ਦੇ ਭਿੜ ਪਏ। ਪਰ ਪਹਿਲਾਂ
ਗੇਰੋ ਦੇ ਕਬੱਡੀ ਕੱਪ ਦਾ ਬੈਸਟ
ਗੈਰੇ ਦੇ ਕਬੱਡੀ ਕੱਪ ਦਾ ਬੈਸਟ, ਸੰਧੂ ਚੱਠੇ ਵਾਲਿਆ, ਕਹਿ ਸ਼ੱਕਰਪੁਰੀਏ ਨੂੰ, ਸ਼ੱਕਰਪੁਰੀਆ ਰਾਜਾ, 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 ਰਾਜਾ। ਕਬੱਡੀ, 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 ਮੋਨਾ ਕਲਾਂ ਵਾਲੇ।
ਆ ਇਧਰਲੇ ਪਾਸੇ ਕਹਿੰਦੇ ਸੁਖਮਨ ਦੀ ਆ ਕਬੱਡੀ ਪੈਂਦੀ ਏ। ਜਾਮਾ ਨਾਲ ਵਿਸ਼ਾਲ, ਨਾਲ ਕਹਿੰਦੇ ਕਰਨ, ਤੇ ਨਾਲ ਕਹਿੰਦੇ ਔਜਲਿਆਂ ਵਾਲਾ ਮੰਨੂ। ਆ ਟੱਚ ਵੱਜਦਾ ਕਹਿੰਦੇ। ਇਹ ਹੈ ਦੇਸਾ।
ਰਮਜ਼ਾਨ ਅਲੀ, ਰਮਜ਼ਾਨ ਅਲੀ, ਰੱਬ ਕਰੂ ਭਲੀ। ਰਮਜ਼ਾਨ ਅਲੀ, ਗੁੱਜਰਾਂ ਦਾ ਮੁੰਡਾ ਕਬੱਡੀ ਪਾ ਰਿਹਾ, ਵੱਡਾ ਖਿਡਾਰੀ ਆ, ਪਰ ਸਾਹਮਣੇ ਗਗਨ ਨੂੰ ਟੱਚ ਮਾਰਿਆ, ਗਗਨ ਨੂੰ ਟੱਚ।
ਸੈਕਿੰਡ, ਫਸਟ ਫਗਲਾਣਾ, ਸੈਕਿੰਡ ਮੋਨਾ ਕਲਾਂ। ਇਸ ਨਗਰ ਦੀ ਟੀਮ ਜਿਹੜੀ ਸੈਕਿੰਡ ਆ, ਬਹੁਤ ਮਾਣ ਵਾਲੀ ਗੱਲ ਆ। ਇਸ ਨਗਰ ਦੀ ਟੀਮ ਜਿਹੜੀ ਆ, ਉਹ ਸੈਕਿੰਡ। ਹਾਂਜੀ, ਕੈਰੀ ਔਨ ਜੀ।
ਰੇਸ਼ਮ ਰਾਏਕੋਟ
ਤੋਂ ਪ੍ਰਾਪਤ ਕਰਦੇ ਹੋਏ ਬਹੁਤ ਬਹੁਤ ਮੁਬਾਰਕਾਂ ਬਾਈ ਸਾਰੇ ਖਿਡਾਰੀਆਂ ਨੂੰ। ਹਾਂਜੀ, ਕੈਰੀ ਔਨ ਜੀ। ਐਨ ਚੱਲਣਾ ਪੈਂਦਾ, ਸਪੀਡ 4G ਨਹੀਂ, 5G ਵਾਲੀ ਮਾਰਨੀ ਪੈਂਦੀ ਆ, ਫੇਰ ਜਾ ਕੇ ਜਗ੍ਹਾ ਬਣਦੀ ਆ ਦੁਨੀਆ ਦੇ ਨਕਸ਼ੇ ਤੇ। ਆਹ ਸਾਹਮਣੇ ਸਾਜਨ ਨਾਮ ਆ, ਜਿਹਨੇ ਰੇਡ ਪਾਈ ਆ, ਪਰ ਮੁੰਡੇ ਨੇ ਉਹ ਮਾੜਾ ਹੋਵੇ ਆ।
ਤੁਣਕਾ ਤੁਣਕਾ ਕਰਕੇ ਗੁੱਡੀ। ਚਾਰ ਜਾਫੀ ਸਾਹਮਣੇ, ਮਨਦੀਪ ਤਿਆਰ ਬਰ ਤਿਆਰ, ਗੋਪੀ ਤਿਆਰ। ਉਧਰ ਮੈਂ ਦੇਖਦਾ ਮਨਦੀਪ
ਹੈਪੀ ਕਹਿੰਦੇ ਆ, ਪਰ ਨੰਬਰ ਰੇਡਰ ਦਾ ਹੋ ਗਿਆ, ਰੇਡਰ ਦਾ ਹੋ ਗਿਆ। ਆਓ ਨੰਬਰ, ਆਓ ਕਸੋਈ ਚਾਰ ਆ ਚਾਰ ਲਾਹੌਰੀ ਬੱਲ ਵਾਲਿਆ, ਪਰ ਜੈਪਾ 2 ਨੰਬਰ ਤੇ ਐਂਡ ਰੇਡਰ ਦਾ ਹੋ ਗਿਆ। ਚੱਲ ਬਾਈ।
ਗਰਾਊਂਡ ਤੇ ਆਵੇ ਜੀ ਗੌਰਵ, ਜੀਤਾ ਜੱਜ ਦੀ ਉਡੀਕਦੇ ਆ।
ਹੈਲੋ। ਸੈਂਟਰ ਗੱਲ ਸਿਰੇ ਆ, 2 ਨੰਬਰ ਤੇ ਅਜੈਬ ਜੈਪਾ, ਹੈਪੀ ਆ ਲਾਹੌਰੀ ਬੱਲ ਵਾਲਾ, ਰਾਣਾ ਢੰਡ ਨਹੀਂ ਡੱਕ ਸਕਿਆ, ਇਹ ਨੰਬਰ ਜੀਵਨ ਦਾ ਹੋ ਗਿਆ। ਉਧਰ ਮਾਨ ਸਨਮਾਨ ਪਰਮਜੀਤ ਸਿੰਘ ਜੀ ਅਮਰੀਕਾ ਵਾਲਿਆਂ ਦਾ।
ਅੱਜ 21 ਤਰੀਕ ਦਿਨ ਐਤਵਾਰ ਜੋ ਪਿੰਡ ਮੋਨਾ ਕਲਾਂ ਦੇ ਵਿੱਚ ਸਾਲਾਨਾ ਫੁੱਟਬਾਲ ਅਤੇ ਕਬੱਡੀ ਟੂਰਨਾਮੈਂਟ ਹੋਇਆ, ਉਹਦੇ ਵਿੱਚ ਸਾਡੇ ਮੁੱਖ ਮਹਿਮਾਨ ਡਾਕਟਰ ਰਾਜਕੁਮਾਰ ਜੀ ਪਹੁੰਚੇ ਆ। ਮੈਂ ਉਹਨਾਂ ਦਾ ਇੱਥੇ ਆਉਣ ਤੇ ਆਪਣੇ ਵੱਲੋਂ ਤੇ ਦਸ਼ਮੇਸ਼ ਸਪੋਰਟਸ ਕਲੱਬ ਮੋਨਾ ਕਲਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਜੋ ਸਾਡੀ ਮੁੱਖ ਮੰਗ ਸੀਗੀ ਕਿ ਗਰਾਊਂਡ ਵਿੱਚ ਇੱਕ ਪੱਕੀ ਸਟੇਜ ਔਰ ਇੱਕ ਸਾਨੂੰ ਕਮਰਾ ਤਿਆਰ ਕਰਵਾ ਕੇ ਦਿੱਤਾ ਜਾਵੇ, ਜਿਸ ਦਾ ਆਸ਼ਵਾਸਨ ਆਉਣ ਵਾਲੇ ਥੋੜ੍ਹੇ ਹੀ ਸਮੇਂ ਵਿੱਚ ਐਮਐਲਏ ਸਾਹਿਬ ਨੇ ਸਾਨੂੰ ਦਿੱਤਾ ਕਿ ਜਲਦੀ ਬਣਾਇਆ ਜਾਊਗਾ। ਔਰ ਉਹਨਾਂ ਦਾ ਆਪਣੇ ਕੀਮਤੀ ਸਮੇਂ ਵਿੱਚੋਂ ਇੱਥੇ ਆਉਣ ਲਈ ਮੈਂ ਆਪਣੇ ਕਲੱਬ ਵੱਲੋਂ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।